Anandpur Sahib ਨੂੰ ਨਵਾਂ ਜ਼ਿਲ੍ਹਾ ਬਣਾਉਣ ਦੀਆਂ ਚਰਚਾਵਾਂ ਤੇ ਗਰਮਾਈ ਸਿਆਸਤ। ਕਾਂਗਰਸ ਅੰਦਰ ਵੀ ਨਹੀਂ ਇੱਕ ਰਾਏ। ਬਰਿੰਦਰ ਢਿੱਲੋਂ ਨੇ ਨਵਾਂ ਜ਼ਿਲ੍ਹਾ ਬਣਾਉਣ ਦਾ ਕੀਤਾ ਵਿਰੋਧ ਤਾਂ ਚੰਨੀ ਨੇ ਸ਼ਰਤਾਂ ਨਾਲ ਜਤਾਈ ਸਹਿਮਤੀ। ਹਜ਼ਾਰ ਰੁਪਏ ਵਾਲਾ ਵਾਅਦਾ ਪੂਰਾ ਨਾ ਹੋਣ ਤੇ ਸੜਕਾਂ ਤੇ ਉਤਰੀ ਬੀਜੇਪੀ। ਚੰਡੀਗੜ੍ਹ 'ਚ ਮਹਿਲਾ ਵਿੰਗ ਨੇ ਸੀਐਮ ਦੇ ਕੈਂਪ ਆਫਿਸ ਵੱਲ ਕੂਚ ਕਰਨ ਦੀ ਕੀਤੀ ਕੋਸ਼ਿਸ਼, ਪੁਲਿਸ ਨਾਲ ਹੋਈ ਧੱਕਾ ਮੁੱਕੀ। ਬੀਜੇਪੀ ਦੇ ਰੋਸ ਮਾਰਚ ਤੇ ਆਮ ਆਦਮੀ ਪਾਰਟੀ ਨੇ ਚੱਕੇ ਸਵਾਲ, ਕਿਹਾ ਸਾਨੂੰ ਘੇਰਨ ਤੋਂ ਪਹਿਲਾਂ ਕੈਪਟਨ ਅਮਰਿੰਦਰ ਤੋਂ ਮੰਗੋ ਜਵਾਬ, ਕੈਪਟਨ ਸਰਕਾਰ ਵੇਲੇ ਕੀਤੇ ਵਾਅਦੇ ਕਰਾਏ ਯਾਦ। ਤੇਜਸ ਪਲੇਨ ਕ੍ਰੈਸ਼ ਦੀ ਨਵੀਂ ਵੀਡੀਓ ਆਈ ਸਾਹਮਣੇ, ਹੇਠਾਂ ਡਿੱਗਣ ਨਾਲ ਜਹਾਜ਼ ਨੂੰ ਲੱਗੀ ਅੱਗ, ਹਾਦਸੇ 'ਚ ਪਾਇਲਟ ਦੀ ਹੋਈ ਮੌਤ। ਤਿੰਨ ਦਿਨਾਂ ਦੇ ਵਿਜੀਲੈਂਸ ਰਿਮਾਂਡ ਤੇ ਬਟਾਲਾ ਦੇ ਐਸਡੀਐਮ ਬਿਕਰਮਜੀਤ ਸਿੰਘ ਨੂੰ ਗੁਰਦਾਸਪੁਰ ਕੋਰਟ 'ਚ ਕੀਤਾ ਗਿਆ ਸੀ ਪੇਸ਼, ਰਿਸ਼ਵਤ ਲੈਣ ਦੇ ਇਲਜ਼ਾਮਾਂ ਤਹਿਤ ਹੋਈ ਹੈ ਗ੍ਰਿਫਤਾਰੀ। ਬਟਾਲਾ 'ਚ ਮੋਬਾਈਲ ਸ਼ੋਰੂਮ ਤੇ ਫਾਇਰਿੰਗ ਦੀ ਸੀਸੀਟੀਵੀ ਆਈ ਸਾਹਮਣੇ, ਗੋਲੀ ਚਲਾਉਂਦੇ ਬਾਈਕ ਸਵਾਰ ਕੈਮਰੇ 'ਚ ਹੋਏ ਕੈਦ, ਗੋਲੀਆਂ ਲੱਗਣ ਕਰਕੇ ਟੁੱਟੇ ਸ਼ੋਰੂਮ ਦੇ ਸ਼ੀਸ਼ੇ। ਫਿਰੋਜ਼ਪੁਰ 'ਚ ਪੰਜਾਹ ਕਿਲੋ ਹੈਰੋਇਨ ਸਮੇਤ ਨਸ਼ਾ ਤਸਕਰ ਗ੍ਰਿਫਤਾਰ, ਢਾਈ ਸੌ ਕਰੋੜ ਤੋਂ ਜ਼ਿਆਦਾ ਦੱਸੀ ਜਾ ਰਹੀ ਕੀਮਤ, ਪਾਕਿਸਤਾਨ ਤੋਂ ਮੰਗਵਾਈ ਗਈ ਸੀ ਡਰੱਗਸ ਦੀ ਵੱਡੀ ਖੇਪ। ਸੰਗਰੂਰ ਨਗਰ ਕੌਂਸਲ ਦੇ ਪ੍ਰਧਾਨ ਤੇ ਈਓ ਨੂੰ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਨੋਟਿਸ, ਕੂੜੇ ਦਾ ਸਹੀ ਨਿਪਟਾਰਾ ਨਾ ਹੋਣ ਤੇ ਚੁਰਾਸੀ ਲੱਖ ਦਾ ਜੁਰਮਾਨਾ, ਕਿਹਾ ਐਨਜੀਟੀ ਦੇ ਕਿਸੇ ਵੀ ਨਿਯਮ ਦੀ ਨਹੀਂ ਹੋ ਰਹੀ ਪਾਲਣਾ। ਸਾਊਥ ਅਫਰੀਕਾ 'ਚ ਜੀ ਵੀਹ ਦੀ ਬੈਠਕ 'ਚ ਸ਼ਾਮਿਲ ਹੋਏ ਪ੍ਰਧਾਨ ਮੰਤਰੀ ਮੋਦੀ, ਇਟਲੀ ਦੀ ਪੀਐਮ ਜਾਰਜੀਆ ਮੈਲੋਨੀ ਨਾਲ ਕੀਤੀ ਮੁਲਾਕਾਤ, ਮੀਟਿੰਗ 'ਚ ਕਈ ਗਲੋਬਲ ਮੁੱਦਿਆਂ ਤੇ ਹੋਈਆਂ ਵਿਚਾਰਾਂ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, news eighteen punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਸੱਤ ਵਾਲੀਆਂ ਖਬਰਾਂ ਲੈ ਕੇ ਹਾਜ਼ਰ ਹਾਂ। ਸ਼ੁਰੂਆਤ ਸ਼੍ਰੀ Anandpur Sahib ਤੋਂ। Anandpur Sahib ਦੇ ਵਿੱਚ ਚੌਵੀ ਨਵੰਬਰ ਨੂੰ ਪੰਜਾਬ ਵਿਧਾਨ ਸਭਾ ਦਾ ਇੱਕ ਵਿਸ਼ੇਸ਼ ਸੈਸ਼ਨ ਸੱਦਿਆ ਗਿਆ ਹੈ, ਜਿਸ ਤੋਂ ਪਹਿਲਾਂ Anandpur Sahib ਨੂੰ ਜ਼ਿਲ੍ਹਾ ਬਣਾਉਣ ਦੀ ਚਰਚਾ ਨੂੰ ਲੈ ਕੇ ਸੂਬੇ ਦੀ ਸਿਆਸਤ ਤੇਜ਼ ਹੋ ਗਈ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਸ਼ਰਤਾਂ ਦੇ ਨਾਲ ਸਹਿਮਤੀ ਜਤਾਈ ਹੈ, ਜਦਕਿ ਬਰਿੰਦਰ ਢਿੱਲੋਂ ਖੁੱਲ੍ਹ ਕੇ ਇਸ ਦੇ ਵਿਰੋਧ ਚ ਨਿੱਤਰੇ।
ਸ਼੍ਰੀ Anandpur Sahib ਨੂੰ ਜ਼ਿਲ੍ਹਾ ਬਣਾਉਣ ਦੀ ਚਰਚਾ ਜ਼ੋਰਾਂ ਤੇ ਹੈ, ਪਰ ਫਿਲਹਾਲ ਨਾ ਤਾਂ ਇਸ ਨੂੰ ਲੈ ਕੇ ਕੋਈ ਖਰੜਾ ਸਾਹਮਣੇ ਆਇਆ ਤੇ ਨਾ ਹੀ ਤਰੀਕਾਂ ਦੀ ਕੋਈ ਗੱਲ ਹੋਈ ਹੈ। ਇਹ ਜ਼ਿਲ੍ਹਾ ਕਦੋਂ ਬਣੇਗਾ, ਇਸ ਬਾਰੇ ਹਾਲੇ ਸਥਿਤੀ ਸਪਸ਼ਟ ਨਹੀਂ, ਪਰ ਇਸ ਦੀ ਚਰਚਾ ਨੇ ਸੂਬੇ ਦਾ ਸਿਆਸੀ ਮਾਹੌਲ ਭਖਾ ਦਿੱਤਾ ਹੈ। Anandpur Sahib ਨੂੰ ਜ਼ਿਲ੍ਹਾ ਬਣਾਉਣ ਨੂੰ ਲੈ ਕੇ ਕਾਂਗਰਸ ਦੇ ਅੰਦਰ ਵੱਖ-ਵੱਖ ਰਾਏ ਹੈ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ Anandpur Sahib ਨੂੰ ਜ਼ਿਲ੍ਹਾ ਬਣਾਉਣ ਤੇ ਸਹਿਮਤੀ ਤਾਂ ਜਤਾਈ ਹੈ, ਪਰ ਨਾਲ ਹੀ ਸ਼ਰਤਾਂ ਵੀ ਰੱਖੀਆਂ ਨੇ। ਖਾਸ ਤੌਰ ਤੇ ਉਹਨਾਂ ਘੜੂਆਂ ਦੇ ਕਈ ਪਿੰਡਾਂ ਨੂੰ ਮੋਹਾਲੀ ਤੋਂ ਰੋਪੜ ਜ਼ਿਲ੍ਹੇ ਵਿੱਚ ਭੇਜਣ ਦੀ ਚਰਚਾ ਦਾ ਵਿਰੋਧ ਕੀਤਾ ਹੈ।
ਅਸੀਂ ਸਹਿਮਤ ਹੈ, ਸਰਕਾਰ Anandpur Sahib ਨੂੰ ਜ਼ਿਲ੍ਹਾ ਬਣਾਵੇ, ਸਿੱਖਾਂ ਦੀ ਸਿਰਮੌਰ ਧਰਤੀ ਹੈ। ਮੋਹਾਲੀ ਜ਼ਿਲ੍ਹੇ ਦੇ ਘੜੂਆਂ ਬਲਾਕ ਦੇ ਪੈਂਤੀ ਛੱਤੀ ਪਿੰਡਾਂ ਨੂੰ ਤੋੜ ਕੇ ਦੂਸਰੇ ਜ਼ਿਲ੍ਹੇ ਰੋਪੜ ਦੇ ਵਿੱਚ ਭੇਜਿਆ ਜਾ ਰਿਹਾ ਹੈ, ਜਿਹੜਾ ਕਿ ਲੋਕ ਨਹੀਂ ਚਾਹੁੰਦੇ। ਰੋਪੜ ਇੱਥੋਂ ਤੀਹ ਕਿਲੋਮੀਟਰ ਹੈ ਤੇ ਇਹਨਾਂ ਪਿੰਡਾਂ ਨੂੰ ਖਰੜ ਤਹਿਸੀਲ ਹੈ ਜਿਹੜੀ ਉਹ ਬਿਲਕੁਲ ਸੈਂਟਰ ਵਿੱਚ ਪੈਂਦੀ ਹੈ, ਘਰ ਤੇ ਉੱਠ ਕੇ ਪੰਜ ਮਿੰਟ 'ਚ ਤਹਿਸੀਲ ਪਹੁੰਚ ਜਾਂਦੇ ਆ। ਇਹ ਕਿਸੇ ਤਰ੍ਹਾਂ ਵੀ ਲੋਕਾਂ ਨੂੰ ਮਨਜ਼ੂਰ ਨਹੀਂ, ਉਹਨਾਂ ਦੀ ਸੌਖ ਨਹੀਂ ਹੈ।
ਇਸ ਤੋਂ ਪਹਿਲਾਂ ਕਾਂਗਰਸ ਲੀਡਰ ਬਰਿੰਦਰ ਢਿੱਲੋਂ ਨੇ ਖੁੱਲ੍ਹ ਕੇ Anandpur Sahib ਨੂੰ ਜ਼ਿਲ੍ਹਾ ਬਣਾਏ ਜਾਣ ਤੇ ਇਤਰਾਜ਼ ਪ੍ਰਗਟ ਕੀਤਾ ਸੀ। ਰੋਪੜ ਪਹਿਲਾਂ ਹੀ ਕਈ ਵਾਰ ਵੰਡਿਆ ਜਾ ਚੁੱਕਾ ਹੈ। ਰੂਪਨਗਰ ਨੂੰ ਹੋਰ ਕਮਜ਼ੋਰ ਨਹੀਂ ਹੋਣ ਦਿੱਤਾ ਜਾਵੇਗਾ। Anandpur Sahib ਸਾਡੇ ਲਈ ਬੇਹੱਦ ਪਵਿੱਤਰ ਤੇ ਮਹੱਤਵਪੂਰਨ ਹੈ। ਜ਼ਿਲ੍ਹੇ ਦਾ ਦਰਜਾ ਦੇਣ ਨਾਲ ਇਸ ਦੀ ਮਹਾਨਤਾ ਨਹੀਂ ਵਧਣੀ। ਸਰਕਾਰ Anandpur Sahib ਦੇ ਲਈ ਵੱਡੇ ਵਿਕਾਸ ਪੈਕੇਜਾਂ ਦਾ ਐਲਾਨ ਕਰੇ। ਜੇ ਜ਼ਿਲ੍ਹਾ ਬਣਾਉਣ ਦਾ ਫੈਸਲਾ ਅੱਗੇ ਵਧਿਆ ਤਾਂ ਲੋਕਤਾਂਤਰਿਕ ਰੋਸ ਮੁਹਿੰਮ ਸ਼ੁਰੂ ਕੀਤੀ ਜਾਵੇਗੀ। ਦਰਅਸਲ Anandpur Sahib ਨੂੰ ਖਾਲਸੇ ਦੀ ਧਰਤੀ ਕਿਹਾ ਜਾਂਦਾ ਹੈ। ਇਸ ਦਾ ਆਪਣਾ ਇੱਕ ਵੱਡਾ ਇਤਿਹਾਸਕ ਮਹੱਤਵ ਹੈ। Anandpur Sahib ਦੇ ਵਿੱਚ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਵਸ ਵੀ ਮਨਾਏ ਜਾ ਰਹੇ ਨੇ ਅਤੇ ਇਸ ਵਿਚਾਲੇ ਪੰਜਾਬ ਸਰਕਾਰ ਚੌਵੀ ਨਵੰਬਰ ਨੂੰ ਪਹਿਲੀ ਵਾਰ ਚੰਡੀਗੜ੍ਹ ਤੋਂ ਬਾਹਰ ਵਿਧਾਨ ਸਭਾ ਦਾ ਇਜਲਾਸ Anandpur Sahib ਦੇ ਵਿੱਚ ਕਰ ਰਹੀ ਹੈ ਔਰ ਇਹਨਾਂ ਤਮਾਮ ਚੀਜ਼ਾਂ ਨੂੰ ਦੇਖਦੇ ਹੋਏ Anandpur Sahib ਨੂੰ ਜ਼ਿਲ੍ਹਾ ਬਣਾਉਣ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ ਤੇ ਜੇਕਰ Anandpur Sahib ਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ ਤਾਂ ਇਹ ਸੂਬੇ ਦਾ ਚੌਵੀਵਾਂ ਜ਼ਿਲ੍ਹਾ ਹੋਵੇਗਾ। ਇਸ ਤੋਂ ਪਹਿਲਾਂ ਮਲੇਰਕੋਟਲਾ ਨੂੰ ਤੇਈਵਾਂ ਜ਼ਿਲ੍ਹਾ ਬਣਾਇਆ ਗਿਆ ਸੀ। Bureau report, news eighteen.
ਤਾਂ Anandpur Sahib ਨੂੰ ਜ਼ਿਲ੍ਹਾ ਬਣਾਉਣ ਦੀਆਂ ਚਰਚਾਵਾਂ ਉੱਠੀਆਂ ਨੇ, ਕਿਉਂਕਿ ਮੁੱਖ ਮੰਤਰੀ ਮਾਨ ਨੇ ਪਿਛਲੇ ਦਿਨੀ ਕਿਹਾ ਸੀ ਕਿ ਅਸੀਂ ਜਿਹੜਾ Special Session ਸੱਦਾਂਗੇ Anandpur Sahib ਦੇ ਵਿੱਚ, ਵਿਧਾਨ ਸਭਾ ਦਾ Special Session ਸੱਦਿਆ ਜਾਏਗਾ, ਉਸ ਦੇ ਵਿੱਚ ਕਈ ਵੱਡੇ ਐਲਾਨ ਕੀਤੇ ਜਾਣਗੇ। ਔਰ ਹੁਣ ਖਬਰ ਇਹ ਹੈ ਜਾਂ ਚਰਚਾਵਾਂ ਇਹ ਨੇ ਕਿ ਉਸ ਦੇ ਵਿੱਚ Anandpur Sahib ਨੂੰ ਜ਼ਿਲ੍ਹਾ ਬਣਾਉਣ ਦਾ ਐਲਾਨ ਕੀਤਾ ਜਾ ਸਕਦਾ ਹੈ। ਪਰ ਜੇ ਅਸੀਂ ਇਸ ਦੀ ਪੂਰੀ ਰੂਪਰੇਖਾ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇੱਕ ਜ਼ਿਲ੍ਹਾ ਜੇ ਬਣਾਇਆ ਜਾਂਦਾ ਹੈ ਤਾਂ ਉਸ ਦੇ ਨਾਲ ਕਿੰਨੇ ਪਿੰਡ ਜੁੜਦੇ ਆ, ਕਿੰਨੀ ਆਬਾਦੀ ਹੁੰਦੀ ਹੈ। ਇਸ ਵੇਲੇ ਜਿਹੜੇ Anandpur Sahib ਦੇ ਨਾਲ ਲੱਗਦੇ ਜ਼ਿਲ੍ਹੇ ਨੇ, ਜੇ ਰੋਪੜ ਦਾ ਜ਼ਿਕਰ ਕਰੀਏ, ਜੇ ਮੋਹਾਲੀ ਆਬਾਦੀ ਹੈ, ਇਸ ਤੇ ਇੱਕ ਨਜ਼ਰ ਪਾ ਕੇ ਮੋਟਾ-ਮੋਟਾ ਅਸੀਂ ਇੱਕ ਜ਼ਿਲ੍ਹੇ ਦੀ ਰੂਪਰੇਖਾ ਕੀ ਹੁੰਦੀ ਹੈ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਗ੍ਰਾਫਿਕ ਦੇ ਜ਼ਰੀਏ ਜੇ ਅਸੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰੀਏ ਕਿ ਪਹਿਲਾਂ ਮੋਹਾਲੀ ਜ਼ਿਲ੍ਹਾ, ਮੋਹਾਲੀ ਜ਼ਿਲ੍ਹਾ ਐਸ ਏ ਐਸ ਨਗਰ ਵੀ, ਜਿਸ ਨੂੰ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਵੀ ਕਿਹਾ ਜਾਂਦਾ ਹੈ, ਇਸ ਦੀ ਰੂਪਰੇਖਾ ਕੀ ਹੈ। ਮੋਹਾਲੀ ਜ਼ਿਲ੍ਹੇ ਦੇ ਵਿੱਚ ਮੌਜੂਦਾ ਸਮੇਂ ਦੇ ਵਿੱਚ ਤਿੰਨ ਸੌ ਤਿਰਾਸੀ ਪਿੰਡ ਨੇ।
ਤਿੰਨ ਸੌ ਤਿਰਾਸੀ ਪਿੰਡ ਨੇ। ਮੋਹਾਲੀ ਸ਼ਹਿਰ ਪੈਂਦਾ, ਇੱਕ ਸ਼ਹਿਰ ਮੋਹਾਲੀ ਪੈਂਦਾ, ਇੱਕ ਸ਼ਹਿਰ ਖਰੜ ਪੈਂਦਾ ਔਰ ਇੱਕ ਸ਼ਹਿਰ ਜ਼ੀਰਕਪੁਰ ਪੈਂਦਾ। ਤਿੰਨ ਵੱਡੇ ਸ਼ਹਿਰ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦੇ ਨੇ। ਮੋਹਾਲੀ ਆਪਣੇ ਆਪ 'ਚ ਕਿੱਡਾ ਵੱਡਾ ਸ਼ਹਿਰ ਹੈ ਔਰ ਕਿੱਥੋਂ ਤੱਕ ਫੈਲ ਚੁੱਕਿਆ ਇਹ ਲੋਕ ਜਾਣਦੇ ਨੇ। ਖਰੜ ਕਿੱਥੋਂ ਤੱਕ ਫੈਲ ਚੁੱਕਿਆ ਔਰ ਜ਼ੀਰਕਪੁਰ ਜਿਹੜਾ ਦਿੱਲੀ ਰੋਡ ਵਾਲੇ ਪਾਸੇ ਪੈਂਦਾ ਉਧਰ ਨੂੰ ਕਿੰਨਾ ਵੱਧ ਚੁੱਕਿਆ, ਡੇਰਾ ਬੱਸੀ ਤੱਕ ਪਹੁੰਚ ਚੁੱਕਿਆ। ਸੋ ਇਹ ਤਿੰਨ ਵੱਡੇ ਸ਼ਹਿਰ ਪਲੱਸ ਤਿੰਨ ਸੌ ਤਿਰਾਸੀ ਪਿੰਡ, ਇਹ ਮੋਹਾਲੀ ਦੀ ਰੂਪਰੇਖਾ। ਔਰ ਜੇ ਆਬਾਦੀ ਦੀ ਗੱਲ ਕਰੀਏ ਤਾਂ ਨੌ ਲੱਖ ਚੁਰਾਨਵੇਂ ਹਜ਼ਾਰ ਛੇ ਸੌ ਅਠਾਈ ਅੱਜ ਦੀ ਤਰੀਕ ਦੇ ਵਿੱਚ ਮੋਹਾਲੀ ਦੀ ਆਬਾਦੀ ਹੈ ਸੈਂਸਸ ਦੇ ਮੁਤਾਬਿਕ, ਕਰੀਬ ਕਰੀਬ ਦਸ ਲੱਖ ਆਪਾਂ ਕਹਿ ਸਕਦੇ ਹਾਂ, ਨੌ ਲੱਖ ਚੁਰਾਨਵੇਂ ਹਜ਼ਾਰ। ਔਰ ਜਿਹੜਾ ਏਰੀਆ ਹੈ ਮੋਹਾਲੀ ਜ਼ਿਲ੍ਹੇ ਦਾ ਉਹ ਇੱਕ ਲੱਖ ਇੱਕੀ ਹਜ਼ਾਰ ਹੈਕਟੇਅਰ ਹੈ ਇਸ ਵੇਲੇ। ਇੱਕ ਲੱਖ ਇੱਕੀ ਹਜ਼ਾਰ ਹੈਕਟੇਅਰ ਜਿਹੜੀ ਹੈ ਉਹ ਏਰੀਆ ਵਾਈਜ਼ ਮੋਹਾਲੀ ਜ਼ਿਲ੍ਹੇ ਦੀ ਰੂਪਰੇਖਾ ਹੈ। ਹੁਣ ਦੂਸਰੇ ਜ਼ਿਲ੍ਹੇ ਦਾ ਰੁਖ ਕਰਦੇ ਹਾਂ। ਅਗਲੀ ਸਲਾਈਡ ਹੈ ਰੋਪੜ ਦੀ, ਰੂਪਨਗਰ ਜਿਸ ਦਾ ਨਾਮ ਹੈ, ਪੁਰਾਣਾ ਨਾਮ ਰੋਪੜ ਹੈ, ਨਵਾਂ ਨਾਮ ਰੂਪਨਗਰ ਹੈ। ਇਸ ਦੇ ਵਿੱਚ ਪਿੰਡ ਪੈਂਦੇ ਨੇ ਛੇ ਸੌ ਛੇ, ਮੋਹਾਲੀ ਤੋਂ ਵੀ ਜ਼ਿਆਦਾ ਪਿੰਡ ਪੈਂਦੇ ਨੇ ਛੇ ਸੌ ਛੇ। ਸ਼ਹਿਰ ਪੈਂਦੇ ਨੇ ਰੂਪਨਗਰ, Anandpur Sahib ਤੇ ਨੰਗਲ, ਤਿੰਨ ਸ਼ਹਿਰ ਹੀ ਇਸ ਜ਼ਿਲ੍ਹੇ ਦੇ ਵਿੱਚ ਪੈਂਦੇ ਨੇ ਰੋਪੜ ਜ਼ਿਲ੍ਹੇ ਦੇ ਵਿੱਚ। ਉਸ ਤੋਂ ਇਲਾਵਾ ਜਿਹੜੇ ਜਗ੍ਹਾ ਇਹਨਾਂ ਤੋਂ ਨੰਗਲ ਤੋਂ ਇਲਾਵਾ ਮੋਰਿੰਡਾ ਵੀ ਰੋਪੜ ਦੇ ਵਿੱਚ ਪੈਂਦਾ, ਚਮਕੌਰ ਸਾਹਿਬ ਵੀ ਤੇ ਕੀਰਤਪੁਰ ਸਾਹਿਬ ਵੀ, ਇਹ ਵੀ ਰੋਪੜ ਦੇ ਵਿੱਚ ਪੈਂਦੇ ਨੇ। ਆਬਾਦੀ ਰੋਪੜ ਦੀ ਰੋਪੜ ਦੀ ਜ਼ਿਲ੍ਹੇ ਦੀ ਹੈ ਛੇ ਲੱਖ ਚੁਰਾਸੀ ਹਜ਼ਾਰ ਛੇ ਸੌ ਸਤਾਈ, ਯਾਨੀ ਮੋਹਾਲੀ ਦੀ ਆਬਾਦੀ ਨੌ ਲੱਖ ਚੁਰਾਨਵੇਂ ਹਜ਼ਾਰ ਤੇ ਰੋਪੜ ਦੀ ਆਬਾਦੀ ਛੇ ਲੱਖ ਚੁਰਾਸੀ ਹਜ਼ਾਰ, ਕਰੀਬ ਕਰੀਬ ਪੌਣੇ ਸੱਤ ਲੱਖ। ਹੁਣ ਇਸ ਤੋਂ ਬਾਅਦ ਅਸੀਂ ਜ਼ਿਕਰ ਕਰਦੇ ਹਾਂ ਤੀਸਰਾ ਜ਼ਿਲ੍ਹਾ ਜਿਹੜਾ ਗੁਆਂਢ ਚ ਪੈਂਦਾ ਉਹ ਹੈ ਫਤਿਹਗੜ੍ਹ ਸਾਹਿਬ। ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪਿੰਡ ਪੈਂਦੇ ਨੇ ਚਾਰ ਸੌ ਚੁਰੰਜਾ, ਸ਼ਹਿਰ ਪੈਂਦੇ ਨੇ ਸਰਹੰਦ, ਮੰਡੀ ਗੋਬਿੰਦਗੜ੍ਹ, ਬੱਸੀ ਪਠਾਣਾ, ਅਮਲੋਹ ਤੇ ਖਮਾਣੋ। ਪੰਜ ਸ਼ਹਿਰ ਜਿਹੜੇ ਨੇ ਉਹ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਦੇ ਵਿੱਚ ਪੈਂਦੇ ਨੇ। ਆਬਾਦੀ ਛੇ ਲੱਖ ਇੱਕ ਸੌ ਤਰੇਹਠ ਹੈ ਤੇ ਜਿਹੜਾ ਏਰੀਆ ਹੈ ਉਹ ਛੱਬੀ ਹਜ਼ਾਰ ਇੱਕ ਸੌ ਵੀਹ ਹੈਕਟੇਅਰ ਹੈ। ਹਾਲਾਂਕਿ ਮੋਹਾਲੀ ਦੇ ਮੁਕਾਬਲੇ ਬਹੁਤ ਘੱਟ ਹੈ, ਪਰ ਛੱਬੀ ਹਜ਼ਾਰ ਇੱਕ ਸੌ ਵੀਹ ਹੈਕਟੇਅਰ ਹੈ ਫਤਿਹਗੜ੍ਹ ਸਾਹਿਬ ਦਾ। ਹੁਣ ਇਸ ਦੇ ਵਿੱਚ ਸਵਾਲ ਇਹ ਹੈ ਕਿ Anandpur Sahib ਉਸ ਦੀ ਰੂਪਰੇਖਾ ਕੀ ਹੈ, ਪਹਿਲਾਂ ਉਸ ਤੇ ਨਜ਼ਰ ਮਾਰਦੇ ਹਾਂ। Anandpur Sahib ਦਾ ਮੌਜੂਦਾ ਸਮੇਂ ਦਾ ਸਰੂਪ ਕੀ ਹੈ? ਇੱਕ ਸੌ ਇੱਕੀ ਪਿੰਡ Anandpur Sahib ਤਹਿਸੀਲ ਹੈ ਇਸ ਵੇਲੇ, ਜੇ ਤਹਿਸੀਲ ਨੂੰ ਅਪਗ੍ਰੇਡ ਕਰਕੇ ਜ਼ਿਲ੍ਹਾ ਬਣਾਉਣਾ ਹੈ, ਪਰ ਤਹਿਸੀਲ ਦੇ ਵਿੱਚ ਇੱਕ ਸੌ ਇੱਕੀ ਪਿੰਡ ਪੈਂਦੇ ਨੇ ਔਰ ਆਬਾਦੀ ਹੈ ਇੱਕ ਲੱਖ ਚੁਰਾਨਵੇਂ ਹਜ਼ਾਰ ਚਾਰ ਸੌ ਪੰਤਾਲੀ, ਯਾਨੀ ਜਿੰਨੇ ਜ਼ਿਲ੍ਹੇ ਅਸੀਂ ਪਹਿਲਾਂ ਦੇਖੇ ਨੇ ਉਹਨਾਂ ਦੀ ਆਬਾਦੀ ਜਿਹੜੀ ਹੈ ਮੋਹਾਲੀ ਦੀ ਨੌ ਲੱਖ ਹੈ, ਰੋਪੜ ਦੀ ਕਰੀਬ ਕਰੀਬ ਪੌਣੇ ਸੱਤ ਲੱਖ ਹੈ। ਉਸ ਤੋਂ ਬਾਅਦ ਜਿਹੜਾ ਫਤਿਹਗੜ੍ਹ ਸਾਹਿਬ ਹੈ, ਇਹ ਚਾਰੇ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਫਤਿਹਗੜ੍ਹ ਸਾਹਿਬ ਦੀ ਆਬਾਦੀ ਹੈਗੀ ਹੈ ਛੇ ਲੱਖ, ਆਨੰਦ ਜਿਹੜਾ ਰੋਪੜ ਹੈ ਇਹਦੀ ਆਬਾਦੀ ਹੈ ਛੇ ਲੱਖ ਚੁਰਾਸੀ ਹਜ਼ਾਰ ਤੇ ਜਿਹੜਾ ਮੋਹਾਲੀ ਹੈ, ਮੋਹਾਲੀ ਦਾ ਇੱਥੇ ਅਸੀਂ ਸਲਾਈਡ ਤੁਹਾਨੂੰ ਦਿਖਾਵਾਂਗੇ, ਮੋਹਾਲੀ ਦੀ ਆਬਾਦੀ ਹੈ ਨੌ ਲੱਖ ਚੁਰਾਨਵੇਂ ਹਜ਼ਾਰ। ਤਾਂ ਐਸੇ ਵਿੱਚ ਸਵਾਲ ਇਹ ਹੈ ਕਿ ਅਗਰ Anandpur Sahib ਨੂੰ ਜ਼ਿਲ੍ਹਾ ਬਣਾਇਆ ਜਾਂਦਾ ਹੈ ਤਾਂ ਇਸ ਦੇ ਨਾਲ ਕਿੰਨੇ ਪਿੰਡ, ਕਿੰਨੇ ਜਿਹੜੇ ਹੋਰ ਏਰੀਆ ਉਸ ਦੇ ਨਾਲ ਜੋੜਿਆ ਜਾ ਸਕਦਾ ਹੈ? ਕੀ ਉਹ ਰੋਪੜ ਦੇ ਵਿੱਚੋਂ ਹਿੱਸਾ ਲਊਗਾ, ਕੀ ਜਿਹੜੇ ਹੋਰ ਆਸ-ਪਾਸ ਦੇ ਜ਼ਿਲ੍ਹੇ ਨੇ, ਕੀ ਫਤਿਹਗੜ੍ਹ ਸਾਹਿਬ ਦੇ ਵਿੱਚੋਂ ਕੁਝ ਹਿੱਸਾ ਜਾਊਗਾ, ਜਾਂ ਕਿਵੇਂ ਉਸ ਦੀ ਜਿਹੜੀ ਐਡਜਸਟਮੈਂਟ ਹੋਏਗੀ? ਜੇ ਆਬਾਦੀ ਦੇ ਹਿਸਾਬ ਨਾਲ ਅਸੀਂ ਦੇਖੀਏ ਤਾਂ ਤਕਰੀਬਨ ਤਕਰੀਬਨ ਇੰਨੀ ਆਬਾਦੀ ਹਰ ਜ਼ਿਲ੍ਹੇ ਦੀ ਹੈ। ਪੰਜਾਬ ਦੇ ਵਿੱਚ ਜਿਹੜਾ ਅਖੀਰ ਤੇ ਜ਼ਿਲ੍ਹਾ ਬਣਾਇਆ ਗਿਆ ਸੀ ਹੁਣ ਪਿਛਲੀ ਵਾਰ ਤੱਕ, ਉਹ ਲਾਸਟ ਜ਼ਿਲ੍ਹਾ ਸੀ ਮਲੇਰਕੋਟਲਾ। ਮਲੇਰਕੋਟਲਾ ਆਬਾਦੀ ਦੇ ਹਿਸਾਬ ਨਾਲ ਪੰਜਾਬ ਦਾ ਸਭ ਤੋਂ ਛੋਟਾ ਜ਼ਿਲ੍ਹਾ ਹੈ, ਪਰ ਉਸ ਦੀ ਆਬਾਦੀ ਵੀ ਪੰਜ ਲੱਖ ਦੇ ਕਰੀਬ ਹੈ। ਸੋ ਪੰਜ ਲੱਖ ਮਲੇਰਕੋਟਲੇ ਦੀ ਵੀ ਆਬਾਦੀ ਹੈ, ਤਾਂ ਐਸੇ ਵਿੱਚ ਇੱਕ ਲੱਖ ਚੁਰਾਨਵੇਂ ਹਜ਼ਾਰ ਆਬਾਦੀ ਵਾਲੇ Anandpur Sahib ਦੀ ਰੂਪਰੇਖਾ ਕਿਸ ਤਰੀਕੇ ਨਾਲ ਜ਼ਿਲ੍ਹੇ ਦੇ ਤੌਰ ਤੇ ਤਿਆਰ ਕੀਤੀ ਜਾਏਗੀ, ਇਹ ਦੇਖਣਾ ਹੋਏਗਾ। ਸੋ Anandpur Sahib ਨੂੰ ਜ਼ਿਲ੍ਹਾ ਬਣਾਉਣ ਦੀਆਂ ਚਰਚਾਵਾਂ ਸ਼ੁਰੂ ਹੋ ਚੁੱਕੀਆਂ ਨੇ ਔਰ ਉਸ ਨੂੰ ਲੈ ਕੇ ਵੱਖੋ ਵੱਖਰੀ ਪੋਲੀਟੀਕਲ ਰਾਏ ਵੀ ਸਾਹਮਣੇ ਆਉਣ ਲੱਗੀ ਹੈ। ਤੇ Anandpur Sahib ਦੇ ਵਿੱਚ ਪੰਜਾਬ ਵਿਧਾਨ ਸਭਾ ਦਾ ਇਹ ਵਿਸ਼ੇਸ਼ ਇਜਲਾਸ ਸੱਦਿਆ ਗਿਆ, ਚੌਵੀ ਨਵੰਬਰ ਨੂੰ ਹੋਣਾ ਹੈ ਔਰ ਵਿਧਾਨ ਸਭਾ ਦੇ ਸੈਟਅਪ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਮੰਤਰੀ ਤੇ ਵਿਧਾਇਕਾਂ ਦੇ ਬੈਠਣ ਦੇ ਲਈ ਕਿਸ ਤਰੀਕੇ ਦੇ ਪ੍ਰਬੰਧ ਕੀਤੇ ਗਏ ਨੇ, ਜਿਵੇਂ ਚੰਡੀਗੜ੍ਹ ਦੇ ਵਿੱਚ ਵਿਧਾਨ ਸਭਾ ਹੈ, ਉਹੀ ਸਾਰੀ ਰੂਪਰੇਖਾ, ਉਸੇ ਤਰੀਕੇ ਦੀ ਸਿਟਿੰਗ ਜਿਹੜਾ ਹੈ ਉਸ ਦਾ ਸਿਟਿੰਗ ਅਰੇਂਜਮੈਂਟ ਉਹ ਨਜ਼ਰ ਆ ਰਿਹਾ ਹੈ। ਪੰਜਾਬ ਵਿਧਾਨ ਸਭਾ ਸ਼੍ਰੀ Anandpur Sahib, ਪਹਿਲਾਂ ਇਹ ਸਾਹਮਣੇ ਬੋਰਡ ਨਜ਼ਰ ਆਉਂਦਾ, ਉਸ ਤੋਂ ਬਾਅਦ ਅੰਦਰ ਜਦੋਂ ਉਸ ਦੇ ਸੈਟਅਪ ਤੇ ਨਜ਼ਰ ਮਾਰਦੇ ਆ ਤਾਂ ਇੱਕ ਉੱਚੀ ਚੇਅਰ, ਉੱਚਾ ਜਿਹੜਾ ਸੈਟਅਪ ਹੈ ਉਹ ਸਪੀਕਰ ਦਾ, ਜਿਵੇਂ ਪੰਜਾਬ ਵਿਧਾਨ ਸਭਾ ਚੰਡੀਗੜ੍ਹ ਦੇ ਵਿੱਚ ਹੈ, ਔਰ ਉਸ ਤੋਂ ਬਾਅਦ ਵਿਧਾਇਕ ਤੇ ਵਿਰੋਧੀ ਧਿਰ, ਜਿਹੜੇ ਸੱਤਾਧਾਰੀ ਧਿਰ ਤੇ ਵਿਰੋਧੀ ਧਿਰ ਦੇ ਆਮੋ ਸਾਹਮਣੇ ਬੈਠਣਗੇ। ਈਵਨ ਜਿਹੜੇ ਬੈਂਚ ਨੇ ਉਹਨਾਂ ਦੇ ਕਲਰ ਵੀ, ਕੁਰਸੀਆਂ ਦੇ ਕਲਰ ਵੀ ਸੇਮ ਰੱਖੇ ਗਏ ਨੇ ਪੰਜਾਬ ਵਿਧਾਨ ਸਭਾ ਦੀ ਤਰਜ਼ ਤੇ।
ਨੰਦਾ ਦੀ ਨਗਰੀ ਯਾਨੀ ਕਿ ਸ਼੍ਰੀ Anandpur Sahib, ਖਾਲਸੇ ਦੀ ਜਨਮ ਭੂਮੀ, ਔਰ ਅਤੇ ਦੂਸਰੇ ਪਾਸੇ ਇਸ ਜਗ੍ਹਾ ਦੇ ਉੱਤੇ ਇੱਕ ਇਤਿਹਾਸਿਕ ਪਲ ਹੁਣ ਲਿਖਿਆ ਜਾਵੇਗਾ। ਪੰਜਾਬ ਦੇ ਜਿਹੜੇ ਗੱਲ ਕੀਤੀ ਜਾਵੇ ਤਾਂ ਜਿਹੜਾ ਵਿਧਾਨ ਪੰਜਾਬ ਵਿਧਾਨ ਸਭਾ ਦਾ ਸੈਸ਼ਨ ਹੈ, ਇਸ ਜਗ੍ਹਾ ਉੱਤੇ ਹੋਵੇਗਾ। ਮੈਂ ਤੁਹਾਨੂੰ ਤਸਵੀਰਾਂ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਸਭ ਤੋਂ ਪਹਿਲਾਂ ਜਦੋਂ ਤੁਸੀਂ ਆਉਂਦੇ ਆ ਤਾਂ ਪੰਜਾਬ ਵਿਧਾਨ ਸਭਾ ਸ਼੍ਰੀ Anandpur Sahib, ਤੁਸੀਂ ਦੇਖੋ ਕਿ ਨੀਚੇ ਲਿਖਿਆ ਹੋਇਆ ਸ਼੍ਰੀ Anandpur Sahib. ਹੁਣ ਅਸੀਂ ਇਸੇ ਰਸਤੇ ਤੋਂ ਅੱਗੇ ਜਾਵਾਂਗੇ, ਇਹ ਮੇਨ ਡੋਰ ਆ ਜਾਂਦਾ। ਮੇਨ ਡੋਰ ਜਿਸ ਤਰ੍ਹਾਂ ਜਿਸ ਤਰ੍ਹਾਂ ਅਸੀਂ ਵਿਧਾਨ ਸਭਾ ਦੇ ਵਿੱਚ ਅੰਦਰ ਜਾਂਦੇ ਹਾਂ, ਤੁਸੀਂ ਅਮੂਮਨ ਦੇਖਿਆ ਜਦੋਂ ਅਸੀਂ ਕਵਰ ਵੀ ਕਰਦੇ ਹਾਂ, ਬੜੀਆਂ ਚੀਜ਼ਾਂ ਆਉਂਦੀਆਂ ਨੇ ਇੱਥੇ। ਸਭ ਤੋਂ ਪਹਿਲਾਂ ਜਿਹੜਾ ਇੱਧਰਲੇ ਪਾਸੇ, ਮੇਰੇ ਸੱਜੇ ਪਾਸੇ ਜਿਹੜਾ ਕਮਰਾ ਬਣਾਇਆ ਗਿਆ, ਉਹ ਮਾਣਯੋਗ ਵਿਧਾਇਕਾਂ ਦੇ ਲਈ ਹੈਗਾ। ਇਹ ਏਰੀਆ ਸਿਟਿੰਗ ਏਰੀਆ ਹੈਗਾ। ਇਸ ਜਗ੍ਹਾ ਤੇ ਫਿਲਹਾਲ ਥੋੜ੍ਹੀ ਤਿਆਰੀਆਂ ਚੱਲਦੀਆਂ ਪਈਆਂ ਨੇ।
ਅੰਦਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਦੇ ਉੱਤੇ ਸੋਫੇ ਲੱਗੇ ਹੋਏ ਨੇ, ਮਾਣਯੋਗ ਵਿਧਾਇਕ ਇਸ ਜਗ੍ਹਾ ਦੇ ਉੱਤੇ ਆ ਕੇ ਬੈਠਦੇ ਨੇ। ਦੂਸਰੇ ਪਾਸੇ ਜਿਹੜਾ ਕਮਰਾ ਹੈਗਾ ਇਹ ਸੀਨੀਅਰ ਅਧਿਕਾਰੀਆਂ ਦਾ ਹੈਗਾ ਤੇ ਜਿਹੜੀ ਮੀਡੀਆ ਗੈਲਰੀ ਵੀ ਖਾਸ ਤੌਰ ਦੇ ਉੱਤੇ ਇਸ ਜਗ੍ਹਾ ਉੱਤੇ ਬਣਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਸਾਫ਼ ਤੌਰ ਦੇ ਉੱਤੇ ਲਿਖਿਆ ਹੈਗਾ ਇਹ ਇੱਕ ਸਾਈਡ ਦੇ ਉੱਤੇ officer gallery one, officer gallery two, media gallery one, media gallery two. ਸੋ ਹੁਣ ਅਸੀਂ ਅੰਦਰ ਜਾ ਰਹੇ ਹਾਂ। ਇਹ ਅੰਦਰ ਜਾਂਦੇ ਸਾਰ ਹੀ ਤੁਸੀਂ ਦੇਖ ਸਕਦੇ ਹੋ ਜਿਹੜੇ ਵੱਖ-ਵੱਖ ਤਰੀਕੇ ਦੇ ਨਾਲ ਜਿਹੜੀਆਂ ਤੁਸੀਂ ਅੰਦਰ ਦੀਆਂ ਸਭ ਤੋਂ ਪਹਿਲਾਂ ਤਸਵੀਰਾਂ ਇਹ ਦੇਖ ਸਕਦੇ ਹੋ ਇਸ ਵਕਤ ਪੰਜਾਬ ਵਿਧਾਨ ਸਭਾ ਦੀਆਂ, ਜਿਹੜੇ ਇਤਿਹਾਸਿਕ ਵਿਧਾਨ ਸਭਾ ਹੋਵੇਗਾ, ਜਿਹੜਾ ਇੱਕ ਦਿਨ ਦਾ ਸੈਸ਼ਨ ਇਤਿਹਾਸਿਕ ਹੋਵੇਗਾ, ਉਸ ਬਾਬਤ ਇਹ ਤਸਵੀਰਾਂ। ਮੇਰੇ ਖੱਬੇ ਪਾਸੇ ਤੁਸੀਂ ਦੇਖ ਸਕਦੇ ਹੋ ਜਿਹੜੇ ਗੈਸਟ ਜਾਂ ਡਿਗਨਿਟਰੀਜ਼ ਆਉਂਦੇ ਆ ਉਹਨਾਂ ਦੇ ਲਈ ਇਸ ਜਗ੍ਹਾ ਦੇ ਉੱਤੇ ਤਿਆਰੀਆਂ ਕੀਤੀਆਂ ਜਾਣਗੀਆਂ। ਇਸ ਜਗ੍ਹਾ ਉਹਨਾਂ ਦੇ ਲਈ ਬੈਠਣ ਦੀ ਜਗ੍ਹਾ ਹੋਵੇਗੀ। ਦੂਸਰੇ ਪਾਸੇ ਵੀ ਕੁਝ ਇਸ ਤਰ੍ਹਾਂ ਦਾ ਹੀ ਐਲ ਈ ਡੀ ਪੈਨਲਸ ਲੱਗੇ ਹੋਏ ਨੇ, ਸੀ ਸੀ ਟੀ ਵੀ ਕੈਮਰੇਜ਼ ਲੱਗੇ ਹੋਏ ਨੇ। ਤੁਸੀਂ ਕਹਿ ਸਕਦੇ ਕਿ ਜਿਹੜੀ ਤਿਆਰੀ ਆ ਉਹ ਇਸ ਵਕਤ ਪੂਰੇ ਤੌਰ ਦੇ ਉੱਤੇ ਕਰ ਦਿੱਤੀ ਹੈ। ਇੱਕ ਬੜੀ ਅਹਿਮ ਤਸਵੀਰ ਤੁਸੀਂ ਦੇਖੋ ਕਿ ਇਸ ਪਾਸੇ ਸੂਬਾ ਸਰਕਾਰ, ਯਾਨੀ ਕਿ ਜੋ ਸਰਕਾਰ ਦੇ ਨੁਮਾਇੰਦੇ ਨੇ, ਵਿਧਾਇਕ ਨੇ, ਉਹ ਇਸ ਜਗ੍ਹਾ ਉੱਤੇ ਬੈਠਣਗੇ, ਐਮ ਐਲ ਏ ਜਾਂ ਤੁਸੀਂ ਕਹਿ ਸਕਦੇ ਕੈਬਨਿਟ ਮਿਨਿਸਟਰ। ਤੇ ਦੂਸਰੇ ਪਾਸੇ ਇਸ ਪਾਸੇ ਆਪੋਜੀਸ਼ਨ ਬੈਠੇਗਾ, ਜੋ ਵਿਰੋਧੀ ਧਿਰ ਧਿਰ ਹੋਵੇਗਾ, ਉਹਦੇ ਜਿਹੜੇ ਨੁਮਾਇੰਦੇ ਨੇ, ਉਹਦੇ ਜਿਹੜੇ ਐਮ ਐਲ ਏ ਸਾਹਿਬਾਨ ਨੇ, ਉਹ ਇਸ ਜਗ੍ਹਾ ਉੱਤੇ ਬੈਠਣਗੇ। ਪਿੱਛੇ ਤੁਸੀਂ ਦੇਖ ਸਕਦੇ ਜਿਹੜੀ ਗੈਸਟ ਗੈਲਰੀ ਹੈਗੀ ਆ, ਸੇਮ ਉਸੇ ਤਰੀਕੇ ਦੇ ਨਾਲ ਜਿਹੜੀ ਜਿਹੜੀ ਵਾਚਿਸ ਲੱਗੀਆਂ ਹੋਈਆਂ ਨੇ ਜਾਂ ਜਿਹੜੀ ਕੁਰਸੀਆਂ ਲੱਗੀਆਂ ਹੋਈਆਂ ਨੇ, ਬਿਲਕੁਲ ਸੇਮ ਉਸ ਤਰ੍ਹਾਂ ਦੀ ਬਣਤਰ ਇਸ ਜਗ੍ਹਾ ਦੇ ਉੱਤੇ ਹੈਗੀ ਆ। ਤੇ ਵੱਡੇ ਪੱਧਰ ਉੱਤੇ ਗੱਲ ਕੀਤੀ ਜਾਵੇ ਤਾਂ ਥੋੜਾ ਅੱਗੇ ਆ ਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਬਾਈ ਨੇਮਸ ਇੱਥੇ ਕੁਰਸੀਆਂ ਲੱਗੀਆਂ ਹੋਈਆਂ ਨੇ ਤੇ ਉਹਨਾਂ ਦੇ ਡੈਜ਼ਿਗਨੇਸ਼ਨ ਵੀ ਉਸ ਉਸ ਤਰੀਕੇ ਦੇ ਨਾਲ ਲਿਖੇ ਹੋਏ ਨੇ। ਤੁਸੀਂ ਅਸੀਂ ਗੱਲ ਕਰਾਂਗੇ ਜੇ ਵਿਰੋਧੀ ਧਿਰ ਦੀ ਗੱਲ ਕਰੀਏ ਤਾਂ ਪ੍ਰਗਟ ਸਿੰਘ ਪ੍ਰਗਟ ਸਿੰਘ ਦੀ ਇਹ ਚੇਅਰ ਹੈਗੀ ਆ, ਪ੍ਰਗਟ ਸਿੰਘ ਇਸ ਜਗ੍ਹਾ ਦੇ ਉੱਤੇ ਆ ਕੇ ਬੈਠਣਗੇ। ਵਿਕਰਮਜੀਤ ਸਿੰਘ ਚੌਧਰੀ, ਜਿਹੜੀ ਪਿੱਛੇ ਵਾਲੀ ਚੇਅਰ ਹੈਗੀ ਆ, ਉਹ ਵਿਕਰਮਜੀਤ ਸਿੰਘ ਚੌਧਰੀ ਦੀ ਚੇਅਰ ਹੈਗੀ ਆ। ਸੋ ਇਸ ਵਕਤ ਹਾਲੇ ਤਿਆਰੀਆਂ ਚੱਲਦੀਆਂ ਪਈਆਂ ਨੇ, ਥੋੜਾ ਹੋਰ ਸਮਾਂ ਲੱਗੇਗਾ, ਮੁਕੰਮਲ ਤੌਰ ਤੇ ਤਿਆਰ ਹੋ ਜਾਣਗੇ। ਹੁਣ ਦੂਸਰੇ ਪਾਸੇ ਚੱਲਦੇ ਹਾਂ ਕਿਉਂਕਿ ਦੂਸਰਾ ਪਾਸਾ ਦਿਖਾਣਾ ਬੜਾ ਅਹਿਮ ਹੋ ਜਾਂਦਾ। ਸੁਖਪਾਲ ਖਹਿਰਾ, ਇਹ ਸੁਖਪਾਲ ਖਹਿਰਾ ਅਮੂਮਨ ਇਸ ਜਗ੍ਹਾ ਉੱਤੇ ਬੈਠਣਗੇ ਕਿਉਂਕਿ ਉਹਨਾਂ ਦੇ ਨਾਮ ਦੀ ਜਿਹੜੀ ਸਲਿੱਪ ਆ ਉਹ ਇਸ ਜਗ੍ਹਾ ਉੱਤੇ ਲੱਗੀ ਹੋਈ ਆ। ਦੂਸਰੇ ਪਾਸੇ ਆ ਜਾਂਦੇ ਹਾਂ ਅਸੀਂ ਹੁਣ, ਜਿਹੜਾ ਤੁਸੀਂ ਕਹਿ ਸਕਦੇ ਹੋ ਸਰਕਾਰ ਇਸ ਵਕਤ ਚਲਾ ਰਹੀ ਹੈ ਪਾਰਟੀ ਆਮ ਆਦਮੀ ਪਾਰਟੀ, ਅਤੇ ਉਹਨਾਂ ਦੇ ਜਿਹੜੇ ਵਿਧਾਇਕ ਆ ਜਾਂ ਉਹਨਾਂ ਦੇ ਮੰਤਰੀ ਸੰਜੀਵ ਅਰੋੜਾ ਮੰਤਰੀ ਇਸ ਵਕਤ ਇਸ ਜਗ੍ਹਾ ਉੱਤੇ ਬੈਠਣਗੇ। ਤੁਸੀਂ ਦੇਖੋ ਤਸਵੀਰਾਂ ਜ਼ਰੀਏ ਤੁਹਾਨੂੰ ਬਹੁਤ ਕੁਝ ਸਮਝਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਡਾਕਟਰ ਬਲਜੀਤ ਕੌਰ ਉਹ ਇਸ ਜਗ੍ਹਾ ਉੱਤੇ ਬੈਠਣਗੇ। ਸੋ ਇਹ ਬੜੀ ਅਹਿਮ ਚੀਜ਼ਾਂ ਹੈਗੀਆਂ ਨੇ ਇਸ ਜਗ੍ਹਾ ਨੂੰ ਲੈ ਕੇ। ਅਮਨ ਅਰੋੜਾ ਦੀ ਇਹ ਵਾਲੀ ਜਗ੍ਹਾ ਦੇ ਉੱਤੇ ਉਹ ਇੱਥੇ ਬੈਠਣਗੇ ਤੇ ਨਾਲ ਹੀ ਸਭ ਤੋਂ ਅਹਿਮ ਜਿਹੜੀ ਚੇਅਰ ਹੈਗੀ ਆ ਉਹ ਉਹ ਹੈਗੀ ਆ ਪੰਜਾਬ ਦੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ। ਬਿਲਕੁਲ ਮੈਂ ਸਨਮ ਨੂੰ ਕਹੂੰਗਾ ਤਸਵੀਰ ਦਿਖਾਈ ਜਾਵੇ। ਇਸ ਜਗ੍ਹਾ ਦੇ ਉੱਤੇ ਇਹ ਦੋ ਜਿਹੜੀਆਂ ਡੈਡੀਕੇਟਡ ਚੇਅਰਸ ਹੈਗੀਆਂ ਉਹਨਾਂ ਤੋਂ ਇਸ ਜਗ੍ਹਾ ਉੱਤੇ ਉਹ ਬੈਠਣਗੇ ਤੇ ਉਹਨਾਂ ਵੱਲੋਂ।
ਤੇ ਉਧਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਖੁਦ ਸੰਗਤ ਨੂੰ ਖਾਸ ਸੱਦਾ ਦਿੱਤਾ ਗਿਆ। ਉਹਨਾਂ ਕਿਹਾ ਕਿ ਸਾਰੀ ਸੰਗਤ ਵੱਧ ਚੜ੍ਹ ਕੇ ਇਹਨਾਂ ਸ਼ਹੀਦੀ ਸਮਾਗਮਾਂ ਦੇ ਵਿੱਚ ਸ਼ਾਮਿਲ ਹੋਵੇ। ਸ਼੍ਰੀ Anandpur Sahib ਦੇ ਵਿੱਚ ਤੇਈ ਤੋਂ ਪੱਚੀ ਨਵੰਬਰ ਤੱਕ ਇਹ ਸਮਾਗਮ ਹੋ ਰਹੇ ਨੇ ਔਰ ਸਾਰੀ ਸੰਗਤ ਇਹਨਾਂ ਸਮਾਗਮਾਂ ਦਾ ਹਿੱਸਾ ਬਣੇ।
ਚੌਵੀ ਪੱਚੀ ਸਾਰਿਆਂ ਨੂੰ ਸੱਦਾ ਦਿੰਨਾ ਕਿ ਆਓ ਆਪਾਂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਤਿੰਨ ਸੌ ਪੰਜਾਹਵੀਂ ਸ਼ਹੀਦੀ ਸ਼ਤਾਬਦੀ ਜਿਹੜੀ ਹੈ, ਜੋ ਕਿ Anandpur Sahib ਵਿਖੇ ਤੇਈ, ਚੌਵੀ, ਪੱਚੀ ਨਵੰਬਰ ਨੂੰ ਮਨਾਈ ਜਾ ਰਹੀ ਹੈ, ਉਹਦਾ ਹਿੱਸਾ ਬਣੀਏ, ਉੱਥੇ ਆ ਕੇ ਨਤਮਸਤਕ ਹੋਈਏ, ਸਜਦਾ ਕਰੀਏ। ਉੱਥੇ ਤੇਈ, ਚੌਵੀ, ਪੱਚੀ ਤਰੀਕ ਨੂੰ ਲਾਈਟ ਐਂਡ ਸਾਊਂਡ, ਢਾਡੀ ਕਵਿਸ਼ਰ, ਅਲੌਕਿਕ ਕੀਰਤਨ, ਸਰਵ ਧਰਮ ਸੰਮੇਲਨ, ਹੋਰ ਬਹੁਤ ਕੁਝ ਸਾਡੇ ਇਤਿਹਾਸ ਨਾਲ, ਸਾਡੇ ਵਿਰਸੇ ਨਾਲ, ਸਾਡੇ ਧਰਮ ਨਾਲ ਜੁੜਿਆ ਹੋਇਆ ਤੁਹਾਨੂੰ ਦੇਖਣ ਸੁਣਨ ਨੂੰ ਮਿਲੂਗਾ।
ਤੇ ਹੁਣ ਇੱਕ ਖਬਰ ਚੰਡੀਗੜ੍ਹ ਦੇ ਸਟੇਟਸ ਦੇ ਨਾਲ ਜੁੜੀ ਹੋਈ ਹੈ। ਸਵਾਲ ਇਸ ਵੇਲੇ ਹੈ ਫਿਲਹਾਲ ਕਿ ਕੀ ਕੇਂਦਰ ਸਰਕਾਰ ਚੰਡੀਗੜ੍ਹ ਦਾ ਸਟੇਟਸ ਬਦਲ ਰਹੀ ਹੈ ਜਾਂ ਕੀ ਪੰਜਾਬ ਤੋਂ ਚੰਡੀਗੜ੍ਹ ਦਾ ਅਧਿਕਾਰ ਖਤਮ ਹੋਏਗਾ? ਇਹ ਫਿਲਹਾਲ ਸਵਾਲ ਨੇ, ਕਿਉਂਕਿ ਇੱਕ ਸੌ ਇਕੱਤੀਵੀਂ ਸੰਵਿਧਾਨਿਕ ਸੋਧ ਕੇਂਦਰ ਕਰਨ ਜਾ ਰਹੀ ਹੈ ਔਰ ਚੰਡੀਗੜ੍ਹ ਨੂੰ ਆਰਟੀਕਲ ਦੋ ਹਜ਼ਾਰ ਆਰਟੀਕਲ ਦੋ ਸੌ ਚਾਲੀ, ਆਰਟੀਕਲ ਦੋ ਸੌ ਚਾਲੀ ਦੇ ਤਹਿਤ ਲਿਆਉਣ ਦੀ ਤਿਆਰੀ ਹੈ। ਯਾਨੀ ਆਰਟੀਕਲ ਦੋ ਸੌ ਚਾਲੀ ਦੇ ਤਹਿਤ ਚੰਡੀਗੜ੍ਹ ਦਾ ਪ੍ਰਬੰਧ ਰਾਸ਼ਟਰਪਤੀ ਦੇ ਅਧੀਨ ਆ ਜਾਏਗਾ। ਫਿਲਹਾਲ ਪੰਜਾਬ ਦੇ ਗਵਰਨਰ ਦੇ ਕੋਲ ਚੰਡੀਗੜ੍ਹ ਦੇ ਐਡਮਿਨਿਸਟ੍ਰੇਟਰ ਦਾ ਚਾਰਜ ਹੁੰਦਾ ਹੈ, ਚੰਡੀਗੜ੍ਹ ਦੇ ਪ੍ਰਸ਼ਾਸਕ ਦਾ ਚਾਰਜ ਹੁੰਦਾ ਹੈ, ਪਰ ਜੇ ਇਹ ਬਦਲਾਵ ਹੋ ਜਾਂਦਾ ਹੈ ਜਾਂ ਇਹ ਸੋਧ ਹੋ ਜਾਂਦੀ ਹੈ ਤਾਂ ਫਿਰ ਇਹ ਅਧਿਕਾਰ ਪੰਜਾਬ ਦੇ ਕੋਲੋਂ ਖੁੱਸ ਸਕਦਾ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਕੇਂਦਰ ਨੂੰ ਇਹ ਅਪੀਲ ਕੀਤੀ ਹੈ ਕਿ ਚੰਡੀਗੜ੍ਹ ਦੇ ਮੌਜੂਦਾ ਸਟੇਟਸ ਦੇ ਨਾਲ ਕੋਈ ਛੇੜਛਾੜ ਨਾ ਕੀਤੀ ਜਾਵੇ। ਵਿਨੇਸ਼ ਕਟਾਰੀਆ ਸਾਡੇ ਸਹਿਯੋਗੀ ਜੁੜੇ ਨੇ ਹੋਰ ਜਾਣਕਾਰੀ ਦੇ ਲਈ। ਵਿਨੇਸ਼, ਪਹਿਲਾਂ ਤਾਂ ਇਹ ਥੋੜਾ ਆਰਟੀਕਲ ਦਾ ਖਰੜਾ ਸਮਝਣਾ ਚਾਹਾਂਗੇ ਕਿ ਇਹ ਪ੍ਰਪੋਜ਼ਡ ਬਿੱਲ ਹੈ ਜਾਂ ਆਉਣਾ ਹੈ ਇਸ ਵਿੰਟਰ ਸੈਸ਼ਨ ਦੇ ਵਿੱਚ ਜਾਂ ਤਿਆਰੀ ਹੈ ਸੋਧ ਦੀ, ਕੀ ਹੈ ਜਿਸ ਨੂੰ ਲੈ ਕੇ ਇਹ ਇਹ ਗੱਲ ਬਾਹਰ ਆਈ ਹੈ?
ਵਿਜੇ, ਇਹ ਖਰੜਾ ਹੈ, ਡਰਾਫਟ ਹੈ। ਇਹ ਇਹ ਡਰਾਫਟ ਬਾਹਰ ਆਇਆ ਹੈ ਜਿਹੜਾ ਅਪਕਮਿੰਗ ਵਿੰਟਰ ਸੈਸ਼ਨ ਸ਼ੁਰੂ ਹੋਣਾ ਦਸੰਬਰ ਵਿੱਚ।
ਜੀ।
ਉਸ ਦੇ ਵਿੱਚ ਸੈਂਟਰ ਗਵਰਨਮੈਂਟ ਇੱਕ ਇੱਕ ਸੌ ਇਕੱਤੀ ਅਮੈਂਡਮੈਂਟ ਇਸ ਦਾ ਜ਼ਿਕਰ ਹੈ, ਦੋ ਸੌ ਚਾਲੀ ਵੀ ਸੰਵਿਧਾਨ ਦੀ ਧਾਰਾ ਹੈ, ਉਸ ਦਾ ਇੱਕ ਸੌ ਇਕੱਤੀ ਅਮੈਂਡਮੈਂਟ ਹੈ, ਉਸ ਦਾ ਜ਼ਿਕਰ ਹੋ ਰਿਹਾ ਹੈ, ਜਿਸ ਦੇ ਤਹਿਤ ਇਹ ਹੈ ਕਿ ਜਿਵੇਂ ਚੰਡੀਗੜ੍ਹ ਹੈ, ਚੰਡੀਗੜ੍ਹ ਯੂਟੀ ਹੈ, ਪਰ ਯੂਟੀ ਦੇ ਵਿੱਚ ਬਹੁਤ ਸਾਰੇ, ਜਿਵੇਂ ਪੰਜਾਬ ਦਾ ਇੱਥੇ ਰਾਈਟ ਹੈਗਾ, ਪੰਜਾਬ ਦਾ ਗਵਰਨਰ ਜਿਹੜਾ ਹੈ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਹੁੰਦਾ ਹੈ, ਉਹ ਵੀ ਸੱਠ ਚਾਲੀ ਦੀ ਇੱਕ ਰੇਸ਼ੋ ਚੱਲਦੀ ਹੈ।
ਹੂੰ ਹੂੰ ਹੂੰ
ਪੰਜਾਬ ਕੈਡਰ ਦੇ ਐਸਐਸਪੀ ਨੂੰ ਚੰਡੀਗੜ੍ਹ ਚ ਅਪਾਇੰਟ ਕੀਤਾ ਜਾਂਦਾ ਐਜ਼ ਅ ਐਸਐਸਪੀ, ਤੇ ਉਸ ਨੂੰ ਲੈ ਕੇ ਜਿਹੜਾ ਪੰਜਾਬ ਦਾ ਰਾਈਟ ਹੈ, ਇਸ ਬਿੱਲ ਦੇ ਰਾਹੀਂ ਜਿਹੜੇ ਇਹ ਰਾਈਟਸ ਹੈ, ਇੱਕ ਤਰੀਕੇ ਨਾਲ ਆਪਾਂ ਕਹਿ ਸਕਦੇ ਹਾਂ ਸਾਰੇ ਜਿਹੜੇ ਰਾਈਟਸ ਹੈ ਸਟੇਟਸ ਦੇ, ਉਹ ਖਤਮ ਹੋ ਜਾਣਗੇ।
ਜਿਹੜਾ ਚੰਡੀਗੜ੍ਹ ਹੈ ਡਾਇਰੈਕਟ ਯੂਟੀ ਹੋ ਜਾਊਗੀ, ਜਿਵੇਂ ਕਿ ਲਕਸ਼ਦੀਪ ਹੈ, ਜਿਵੇਂ ਕਿ ਦਾਦਰ ਨਗਰ ਹਵੇਲੀ ਹੈ, ਉਹ ਸਿੱਧਾ ਸਿੱਧਾ ਸੈਂਟਰ ਦੇ ਅੰਦਰ ਹੋ ਜਾਊਗੀ। ਫਿਰ ਉਸ ਦੇ ਉੱਪਰ ਸਟੇਟਸ ਦਾ ਜਿਹੜਾ ਰਾਈਟ ਹੈ ਉਹ ਖਤਮ ਹੋ ਜਾਊਗਾ। ਇਸੇ ਦੇ ਮੱਦੇਨਜ਼ਰ ਇਹ ਜਦੋਂ ਡਰਾਫਟ ਬਾਹਰ ਆਇਆ ਹੈ, ਇਹ ਇਹ ਕੱਲ ਜਿਹੜਾ ਪ੍ਰਪੋਜ਼ਡ ਡਰਾਫਟ ਹੈ ਉਹ ਬਾਹਰ ਆਇਆ ਤੇ ਅਪਕਮਿੰਗ ਸੈਸ਼ਨ ਵਿੱਚ ਆਊਗਾ। ਜਦੋਂ ਹੀ ਡਰਾਫਟ ਇਹ ਬਾਹਰ ਆਇਆ ਤੇ ਪੰਜਾਬ ਵਿੱਚ ਇਸ ਦੀ ਸੁਗਬੁਗਾਹਟ ਸ਼ੁਰੂ ਹੋ ਗਈ ਤੇ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਪੋਲੀਟੀਸ਼ੀਅਨ ਆ, ਭਾਵੇਂ ਕਾਂਗਰਸ ਤੋਂ ਪ੍ਰਤਾਪ ਸਿੰਘ ਬਾਜਵਾ ਹੋਣ, ਰਾਜਾ ਵੜਿੰਗ ਹੋਣ, ਪ੍ਰਗਟ ਸਿੰਘ ਹੋਣ, ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਹੋਣ, ਉਹਨਾਂ ਨੇ ਇਸ ਦਾ ਵਿਰੋਧ ਕਰਨਾ ਸ਼ੁਰੂ ਕਰਤਾ। ਸਾਰਿਆਂ ਨੇ ਸੈਂਟਰ ਗਵਰਨਮੈਂਟ ਤੋਂ ਮੰਗ ਕੀਤੀ ਹੈ ਵੀ ਇਸ ਨੂੰ ਨਾ ਪਾਸ ਕੀਤਾ ਜਾਵੇ, ਨਾ ਪ੍ਰਸਤਾਵ ਲਿਆਇਆ ਜਾਵੇ, ਕਿਉਂਕਿ ਇਹ ਜਿਹੜੇ ਚੰਡੀਗੜ੍ਹ ਨਾਲ ਪੰਜਾਬ ਦੇ ਇਮੋਸ਼ਨਸ ਜੁੜੇ ਹੋਏ ਹੈ ਤੇ ਇਸ ਦਾ ਵੀ ਵਿਰੋਧ ਕਰਨਗੇ। ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਹੈ ਰਾਜਾ ਵੜਿੰਗ, ਉਹਨਾਂ ਨੇ ਤਾਂ ਬਕਾਇਦਾ ਮੰਗ ਕੀਤੀ ਹੈ ਕਿ ਇਸ ਤੇ ਇਸ ਨੂੰ ਲੈ ਕੇ ਸੈਂਟਰ ਗਵਰਨਮੈਂਟ ਤੇ ਹੋਮ ਮਿਨਿਸਟਰ ਜਿਹੜਾ ਆਪਦਾ ਸਟੈਂਡ ਸਪਸ਼ਟ ਕਰ ਦੇਣ ਕਿ ਇਹ ਜਿਹੜਾ ਡਰਾਫਟ ਹੈ ਇਸ ਬਿੱਲ ਸੈਸ਼ਨ ਵਿੱਚ ਲਿਆਇਆ ਜਾ ਰਿਹਾ ਹੈ ਜਾਂ ਨਹੀਂ ਲਿਆਇਆ ਜਾ ਰਿਹਾ, ਜਾਂ ਇਸ ਤੇ ਅੱਗੇ ਵਿਚਾਰ ਚਰਚਾ ਹੋ ਕੇ ਸਟੈਂਡਿੰਗ ਕਮੇਟੀ ਕੋਲ ਜਾਊਗਾ ਜਾਂ ਜੋ ਵੀ ਅੱਗੇ ਇਸ ਦਾ ਪ੍ਰੋਸੀਜਰ ਹੋਣਾ ਹੈ। ਖੈਰ, ਜਦੋਂ ਇਹ ਡਰਾਫਟ ਸਾਹਮਣੇ ਆਇਆ, ਇਸ ਤੋਂ ਬਾਅਦ ਇਸ ਨੂੰ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਪੋਲੀਟੀਕਲ ਪਾਰਟੀਆਂ ਹੈ ਉਹ ਇਸ ਤੇ ਰਿਐਕਟ ਕਰ ਰਹੀਆਂ ਤੇ ਅੱਗੇ ਹੁਣ ਜਦੋਂ ਸੈਸ਼ਨ ਸ਼ੁਰੂ ਹੋਊਗਾ ਉਦੋਂ ਪਤਾ ਲੱਗੂਗਾ ਕਿ ਇਸ ਨੂੰ ਪਾਸ ਕੀਤਾ ਜਾਂਦਾ ਹੈ ਜਾਂ ਫਿਲਹਾਲ ਦੇ ਲਈ ਹੋਲਡ ਕਰ ਦਿੱਤਾ ਜਾਂਦਾ। ਪਰ ਫਿਲਹਾਲ ਦੇ ਲਈ ਇਸ ਦਾ ਜਿਹੜਾ ਪੁਰਜੋਰ ਵਿਰੋਧ ਹੈ ਉਹ ਸ਼ੁਰੂ ਹੋ ਚੁੱਕਿਆ ਪੰਜਾਬ ਦੇ ਵਿੱਚ।
ਅੱਛਾ ਵਿਨੇਸ਼, ਇਸ ਨੂੰ ਲੈ ਕੇ ਇੱਕ ਚੀਜ਼ ਹੋਰ ਹੈ, ਕਿਉਂਕਿ ਪਹਿਲਾਂ ਵੀ ਬੜੀ ਵਾਰੀ ਇਸ ਤਰੀਕੇ ਦੀਆਂ ਚਰਚਾਵਾਂ ਹੋਈਆਂ, ਆਰਡਰ ਤੱਕ ਨਿਕਲੇ, ਬਾਅਦ ਦੇ ਵਿੱਚ ਉਹ ਆਰਡਰ ਵਾਪਸ ਲੈ ਲਏ ਗਏ ਕਿ ਚੰਡੀਗੜ੍ਹ ਦੇ ਵਿੱਚ ਜਿਹੜਾ ਪ੍ਰਸ਼ਾਸਕ ਦਾ ਪ੍ਰਸ਼ਾਸਕ ਦਾ ਜਿਹੜਾ ਅਹੁਦਾ ਹੁੰਦਾ ਜਿਹੜਾ ਪੰਜਾਬ ਦੇ ਗਵਰਨਰ ਦੇ ਕੋਲ ਹੈ, ਉਹ ਅਹੁਦਾ ਖਤਮ ਕਰਨ ਦੀ ਕੋਸ਼ਿਸ਼ ਹੋਈ ਜਾਂ ਕਹੀਏ ਆਰਡਰ ਜਾਰੀ ਹੋਏ, ਪਰ ਉਹ ਨਹੀਂ ਹੋਇਆ।
ਜੀ ਵਿਜੇ।
ਜੇ ਹੁਣ ਇਹ ਸੋਧ ਹੋ ਜਾਂਦੀ ਹੈ ਤਾਂ ਸਿਰਫ ਜਿਹੜਾ ਪ੍ਰਸ਼ਾਸਕ ਦਾ ਅਹੁਦਾ ਉਹ ਹਟੇਗਾ ਜਾਂ ਜਿਹੜੀ ਸੱਠ ਚਾਲੀ ਦੀ ਰੇਸ਼ੋ ਦੋਨਾਂ ਸੂਬਿਆਂ ਦੀ ਹੈ ਉਹ ਵੀ ਬਿਲਕੁਲ ਖਤਮ ਹੋ ਜਾਏਗੀ?
ਹਾਂ ਵਿਜੇ, ਇਹ ਤੁਸੀਂ ਠੀਕ ਕਿਹਾ। ਇਸ ਤੋਂ ਪਹਿਲਾਂ ਵੀ ਇੱਕ ਵਾਰ ਇਹ ਇਸ਼ੂ ਉੱਠਿਆ ਸੀਗਾ ਵੀ ਚੰਡੀਗੜ੍ਹ ਦਾ ਜਿਹੜਾ ਪੰਜਾਬ ਦਾ ਗਵਰਨਰ ਆ ਉਹ ਬਾਈ ਡਿਫਾਲਟ ਚੰਡੀਗੜ੍ਹ ਦਾ ਐਡਮਿਨਿਸਟ੍ਰੇਟਰ ਹੁੰਦਾ ਹੈ, ਤੇ ਇਸ ਤੋਂ ਪਹਿਲਾਂ ਵੀ ਇਹ ਚਰਚਾ ਉੱਠੀ ਸੀਗੀ ਕਿ ਉਹਨੂੰ ਰਿਮੂਵ ਕੀਤਾ ਜਾਵੇ।
ਹੂੰ
ਇੱਕ ਵਾਰ ਪਹਿਲਾਂ ਵੀ ਸੈਂਟਰ ਵੱਲੋਂ ਇਹ ਐਫਰਟਸ ਹੋਏ ਸੀਗੇ ਕਿ ਜਿਹੜੇ ਪੰਜਾਬ ਦੇ ਗਵਰਨਰ ਕੋਲੇ ਬਾਈ ਡਿਫਾਲਟ ਇਹ ਰਾਈਟ ਹੈ ਉਹਨੂੰ ਖਤਮ ਕਰ ਦਿੱਤਾ ਜਾਵੇ, ਪਰ ਉਦੋਂ ਵੀ ਵਿਰੋਧ ਕਰਕੇ ਨਹੀਂ ਹੋ ਸਕਿਆ ਸੀ। ਹਾਂ, ਹੁਣ ਜਿਹੜਾ ਤੁਹਾਡਾ ਮੂਲ ਸਵਾਲ ਹੈ ਕਿ ਉਹ ਵਾਕਿਆ ਹੀ ਜਿਹੜਾ ਸਾਢੇ ਸੱਠ ਚਾਲੀ ਦੀ ਰੇਸ਼ੋ ਹੈ ਜਾਂ ਜਿਹੜਾ ਗਵਰਨਰ ਦਾ ਅਧਿਕਾਰ ਹੈ ਪੰਜਾਬ ਦੇ ਦਾ, ਉਹ ਖਤਮ ਹੋਊਗਾ ਕਿ ਨਹੀਂ ਹੋਊਗਾ, ਫਿਲਹਾਲ ਜਿਹੜਾ ਸਾਡੇ ਕੋਲੇ ਖਰੜਾ ਆਇਆ ਉਸ ਦੇ ਵਿੱਚ ਇਸ ਤਰ੍ਹਾਂ ਦੀ ਤਜਵੀਜ਼ ਦਾ ਕੋਈ ਜ਼ਿਕਰ ਨਹੀਂ ਕੀਤਾ ਗਿਆ, ਕਿਉਂਕਿ ਜਸਟ ਕੱਲ ਸ਼ਾਮ ਨੂੰ ਹੀ ਰਿਲੀਜ਼ ਜਾਰੀ ਹੋਈ, ਕੱਲ ਸ਼ਾਮ ਨੂੰ ਹੀ ਇਹ ਖਰੜਾ ਸਾਹਮਣੇ ਆਇਆ ਸੀਗਾ ਤੇ ਅੱਜ ਪੰਜਾਬ ਦੇ ਲੀਡਰਾਂ ਵੱਲੋਂ ਇਸ ਦਾ ਵਿਰੋਧ ਸ਼ੁਰੂ ਹੋ ਗਿਆ। ਅੱਗੇ ਜਿਵੇਂ ਜਿਵੇਂ ਇਸ ਦੇ ਬਾਰੇ ਹੋਰ ਜਾਣਕਾਰੀ ਸਾਹਮਣੇ ਆਊਗੀ ਅਸੀਂ ਆਪਦੇ ਦਰਸ਼ਕਾਂ ਤੱਕ ਜ਼ਰੂਰ ਪਹੁੰਚਾਵਾਂਗੇ। ਜੀ ਵਿਜੇ।
ਠੀਕ ਹੈ, ਸਾਡੇ ਨਾਲ ਕਾਂਗਰਸ ਤੋਂ ਸੁਖਵਿੰਦਰ ਕੋਟਲੀ ਜੀ ਜੁੜੇ ਨੇ। ਕੋਟਲੀ ਸਾਹਿਬ, ਇਸ ਨੂੰ ਲੈ ਕੇ ਕੋਈ ਪ੍ਰਤੀਕਰਮ?
ਦੇਖੋ ਬਰਾੜ ਸਾਹਿਬ, ਜਿਹੜਾ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਕੇਂਦਰ ਦਾ ਰਵੱਈਆ ਪੰਜਾਬ ਦੇ ਪ੍ਰਤੀ, ਪੰਜਾਬ ਦੀਆਂ ਯੂਨੀਵਰਸਿਟੀਆਂ ਜਾਂ ਪੰਜਾਬ ਦੇ ਚੰਡੀਗੜ੍ਹ ਔਰ ਪੰਜਾਬ ਹਰਿਆਣੇ ਦੀ ਵਿਧਾਨ ਸਭਾ ਚੰਡੀਗੜ੍ਹ ਦੇ ਅੰਦਰ ਐਸਟੈਬਲਿਸ਼ ਕਰਨ ਦੀਆਂ ਜੋ ਯੋਜਨਾਵਾਂ, ਉਹ ਨਿਊਜ਼ ਅਠਾਰਾਂ ਨੇ ਬਹੁਤ ਚੰਗੇ ਢੰਗ ਦੇ ਨਾਲ ਲੋਕਾਂ ਦੇ ਸਾਹਮਣੇ ਰੱਖੀਆਂ। ਹੁਣ ਇਹ ਜਿਹੜਾ ਜੋ ਕੁਝ ਵੀ ਬਿੱਲ ਆ ਰਿਹਾ ਜਾਂ ਇਹ ਜਿਹੜਾ ਉਹ ਇੱਕ ਸੌ ਇਕੱਤੀਵਾਂ ਸੋਧ ਬਿੱਲ ਜਿਹੜਾ ਹੈਗਾ ਉਹਦੇ ਨਾਲ ਜਿਹੜਾ ਆਰਟੀਕਲ ਦੋ ਸੌ ਚਾਲੀ ਆ ਉਹਨੂੰ ਚੰਡੀਗੜ੍ਹ ਦੇ ਕੇਂਦਰੀ ਸ਼ਾਸਿਤ ਪ੍ਰਦੇਸ਼ਾਂ ਜਾਂ ਅਦਰ ਸਟੇਟਸ ਜਿਹੜੇ ਆ ਉਹ ਉਸ ਤਰੀਕੇ ਦੇ ਨਾਲ ਉਹਨੂੰ ਪੰਜਾਬ ਦੇ ਜਿਹੜੇ ਸਾਡੇ ਰਾਈਟਸ ਨੇ ਉਹ ਕੇਂਦਰ ਸਰਕਾਰ ਜਿਹੜੀ ਆ ਉਹ ਲੈਣਾ ਚਾਹੁੰਦੀ ਹੈ।
ਜੀ,
ਕਿਸੇ ਨਾ ਕਿਸੇ ਢੰਗ ਦੇ ਅੰਦਰ ਪਾਰਲੀਮੈਂਟ ਦੇ ਅੰਦਰ ਪਾਸ ਕਰਕੇ ਉਹ ਸਾਡੇ ਅਧਿਕਾਰ ਜਿਹੜੇ ਆ ਉਹ ਖਤਮ ਹੋ ਜਾਣਗੇ। ਲੇਕਿਨ ਜਿੱਥੋਂ ਤੱਕ ਵੀ ਕੇਂਦਰ ਦੀਆਂ ਸਾਜ਼ਿਸ਼ਾਂ, ਕੇਂਦਰ ਦਾ ਰਵੱਈਆ ਆ, ਤੁਸੀਂ ਯੂਨੀਵਰਸਿਟੀ ਦੇ ਅੰਦਰ ਦੇਖਿਆ, ਹੁਣ ਕਈ ਭਾਜਪਾ ਦੇ ਬੁਲਾਰੇ ਜਾਂ ਉਹਨਾਂ ਵੱਲੋਂ ਬਹੁਤ ਸਾਰੀਆਂ ਸਟੇਟਮੈਂਟਸ ਆਈਆਂ ਬਈ ਨਹੀਂ ਜੀ ਉਹ ਮੋਦੀ ਸਾਹਿਬ ਨੇ ਫੈਸਲਾ ਵਾਪਸ ਲੈ ਲਿਆ, ਉਹ ਕਦਾਚਿਤ ਹੋਏਗਾ ਹੀ ਨਹੀਂ ਹੈ। ਅਰੇ ਬਈ ਪਹਿਲਾਂ ਤੁਸੀਂ ਉਹ ਸਾਰਾ ਕੁਝ ਹਥਿਆਉਣ ਦੇ ਲਈ ਯਤਨਸ਼ੀਲ ਰਹਿੰਦੇ ਹੋ, ਜਦੋਂ ਲੋਕਾਂ ਦਾ ਵਿਦਰੋਹ ਤੇ ਲੋਕਾਂ ਦੇ ਅੰਦੋਲਨ, ਵਿਦਿਆਰਥੀ ਵਰਗ ਜਾਂ ਆਮ ਲੋਕਾਂ ਦੀਆਂ ਗੱਲਾਂ ਲੋਕਾਂ ਦੇ ਸਾਹਮਣੇ ਆਉਂਦੀਆਂ ਨੇ, ਫਿਰ ਤੁਸੀਂ ਉਹਨੂੰ ਵਾਪਸ ਲੈ ਲੈਂਦੇ ਹੋ। ਹੁਣ ਜਿਹੜਾ ਇਹ ਪਾਰਲੀਮੈਂਟ ਦੇ ਅੰਦਰ ਬਿੱਲ ਆਏਗਾ ਚੰਡੀਗੜ੍ਹ ਦੇ ਮਾਮਲੇ ਨੂੰ ਲੈ ਕੇ, ਅਸੀਂ ਅਸੀਂ ਤਾਂ ਫਿਰ ਖਤਮ ਹੀ ਹੋ ਜਾਵਾਂਗੇ, ਸਾਡੇ ਅਧਿਕਾਰ ਹੀ ਸਾਡੇ ਲੱਗਣਗੇ। ਜੇ ਸਾਡੇ ਅਧਿਕਾਰ ਹੀ ਚਲੇ ਗਏ ਤਾਂ ਚੰਡੀਗੜ੍ਹ ਨੂੰ ਫਿਰ ਉਹ ਪੰਜਾਬ ਦੀ ਵਿਧਾਨ ਸਭਾ ਵਾਂਗੂ ਇੱਕ ਚੰਡੀਗੜ੍ਹ ਉਹ ਆਪਣੀ ਵਿਧਾਨ ਸਭਾ ਜਿਹੜੀ ਆ ਉਹ ਕ੍ਰੀਏਟ ਕਰ ਲੈਣਗੇ। ਯੂਨੀਅਨ ਟੈਰੀਟਰੀ ਦਾ ਜਿੱਦਾਂ ਪਹਿਲਾਂ ਦਿੱਲੀ ਦੇ ਅੰਦਰ ਚੱਲਦਾ ਸੀ, ਉਹਨੂੰ ਕਹਿਣਗੇ ਜੀ ਇਹਦੇ ਇਹਨੂੰ ਪੂਰਾ ਅਧਿਕਾਰ ਜਿਹੜਾ ਉਹ ਬਾਅਦ ਚ ਦੇ ਦਿੱਤਾ ਜਾਵੇਗਾ ਤੇ ਲੈਫਟੀਨੈਂਟ ਗਵਰਨਰ ਨਿਯੁਕਤ ਕਰ ਲਵਾਂਗੇ। ਸੋ ਇਹ ਪੰਜਾਬ ਨੂੰ ਖਤਮ ਕਰਨ, ਪੰਜਾਬ ਨੂੰ ਕਮਜ਼ੋਰ ਕਰਨ ਤੇ ਪੰਜਾਬ ਦਾ ਚੰਡੀਗੜ੍ਹ ਤੇ ਅਧਿਕਾਰ ਖਤਮ ਕਰਨ ਦੀਆਂ ਜਿਹੜੀਆਂ ਯੋਜਨਾਵਾਂ ਜਾਂ ਸਾਜ਼ਿਸ਼ਾਂ ਨੇ, ਉਹ ਹੌਲੀ ਹੌਲੀ ਨਹੀਂ, ਉਹ ਉਹ ਖੁੱਲੇ ਰੂਪ ਦੇ ਅੰਦਰ ਪਹਿਲਾਂ ਵੀ ਸਾਹਮਣੇ ਆਈਆਂ ਨੇ ਤੇ ਹੁਣ ਵੀ ਸਾਹਮਣੇ ਆਈਆਂ ਨੇ। ਕਾਂਗਰਸ ਪਾਰਟੀ ਇਹਦਾ ਡਟ ਕੇ ਵਿਰੋਧ ਕਰ ਰਹੀ ਹੈ। ਹਾਂ ਠੀਕ ਹੈ ਕਿ ਜਿਹੜਾ ਪੰਜਾਬ ਵਿਧਾਨ ਸਭਾ ਦਾ ਪਰਸੋਂ ਸ੍ਰੀ Anandpur Sahib ਦੇ ਅੰਦਰ ਹੈ, ਅਸੀਂ ਜ਼ਰੂਰ ਇਹ ਗੱਲ ਉੱਥੇ ਵੀ ਰੱਖਣ ਰੱਖਾਂਗੇ ਕਿ ਪੰਜਾਬ ਵਿਧਾਨ ਸਭਾ ਇਹਨੂੰ ਪਾਸ ਕਰੇ ਕਿ ਅਸੀਂ ਇਹ ਬਿਲਕੁਲ ਕਦਾਚਿਤ ਜਿਹੜਾ ਉਹ ਨਹੀਂ ਹੋਣ ਦੇਵਾਂਗੇ। ਹਾਂ, ਜੇ ਕੇਂਦਰ ਨੇ ਕੋਈ ਅਜਿਹਾ ਥੋਪਣ ਦੀ ਕੋਸ਼ਿਸ਼ ਕੀਤੀ ਕਾਨੂੰਨ ਬਣਾ ਕੇ ਤਾਂ ਉਹਦਾ ਡਟ ਕੇ ਮੁਕਾਬਲਾ ਕਰਾਂਗੇ। ਅੱਗੇ ਵੀ ਅਸੀਂ ਪੰਜਾਬ ਦੇ ਹਿੱਤਾਂ ਦੇ ਲਈ ਪੰਜਾਬ ਦੇ ਲੋਕ ਖੜੇ ਹੋਏ ਨੇ, ਹੁਣ ਵੀ ਲੋਕ ਖੜੇ ਕਰਨਗੇ। ਕੇਂਦਰ ਦੀਆਂ ਸਾਜ਼ਿਸ਼ਾਂ ਜਿਹੜੀਆਂ ਉਹ ਲੋਕਾਂ ਦੇ ਸਾਹਮਣੇ ਬਿਲਕੁਲ ਸਪਸ਼ਟ ਬੇਨਕਾਬ ਹੋ ਚੁੱਕੀਆਂ ਨੇ। ਲੇਕਿਨ ਇਹਦੇ ਵਾਸਤੇ ਇਕਜੁੱਟਤਾ ਪੰਜਾਬ ਨੂੰ, ਰਾਜਨੀਤਿਕ ਪਾਰਟੀਆਂ ਨੂੰ, ਪੰਜਾਬ ਦੀਆਂ ਹੋਰ ਬੁੱਧੀਜੀਵੀ ਤੇ ਹੋਰ ਜਥੇਬੰਦੀਆਂ ਨੂੰ ਇੱਕ ਇਕੱਠੇ ਹੋ ਕੇ ਉੱਠਣ ਦੀ ਲੋੜ ਹੈ। ਮੈਂ ਪੰਜਾਬ ਸਰਕਾਰ ਨੂੰ ਮੰਗ ਕਰਦਾ, ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹਦੇ ਤੇ ਸਰਬ ਪਾਰਟੀ ਮੀਟਿੰਗ ਬੁਲਾਓ ਤੁਰੰਤ। ਅੱਜ ਤੱਕ ਤੁਸੀਂ ਰੌਲਾ ਤਾਂ ਬਾਅਦ ਚ ਪਾਉਂਦੇ ਰਹਿੰਦੇ ਹੋ, ਲੇਕਿਨ ਜਦੋਂ ਸਾਰਾ ਕੁਝ ਹੋ ਜਾਂਦਾ ਫਿਰ ਅਸੀਂ ਸਾਨੂੰ ਚੇਤਾ ਆ ਜਾਂਦਾ। ਤਾਂ ਜਿੱਦਾਂ ਡੈਮਾਂ ਦੀਆਂ ਗੱਲਾਂ ਜਾਂ ਹੋਰ ਪਾਣੀਆਂ ਦੀਆਂ ਗੱਲਾਂ, ਮੈਂ ਉਸ ਵਿਸ਼ੇ 'ਚ ਬਰਾੜ ਸਾਹਿਬ ਨਹੀਂ ਜਾਣਾ ਚਾਹੁੰਦਾ।
ਹੂੰ
ਮੇਰਾ ਮਤਲਬ ਹੈ ਕਿ ਪੰਜਾਬ ਦੀ ਇਕਜੁੱਟਤਾ, ਪੰਜਾਬ ਦੀਆਂ ਰਾਜਨੀਤਿਕ ਪਾਰਟੀਆਂ, ਪੰਜਾਬ ਦੇ ਬੁੱਧੀਜੀਵੀ ਲੋਕ, ਪੰਜਾਬ ਨੂੰ ਦਿਸ਼ਾ ਦੇਣ ਵਾਲੇ ਲੋਕਾਂ ਦੇ ਇਕੱਠ ਨੂੰ ਜਿਹੜਾ ਆ ਪਹਿਲੇ ਰੂਪ ਦੇ ਅੰਦਰ ਹੀ ਇਕੱਠਿਆਂ ਕਰਕੇ ਇੱਕ ਅੰਦੋਲਨ ਕੇਂਦਰ ਸਰਕਾਰ ਦੇ ਖਿਲਾਫ ਵਿੱਢਣਾ ਚਾਹੀਦਾ ਤਾਂ ਕਿ ਸਾਡਾ ਅਧਿਕਾਰ ਬਰਕਰਾਰ ਰਹੇ, ਕੇਂਦਰ ਦੀਆਂ ਸਾਜ਼ਿਸ਼ਾਂ ਜਿਹੜੀਆਂ ਉਹਨਾਂ ਨੂੰ ਫੇਲ ਕੀਤਾ ਜਾਵੇ।
ਹੂੰ ਹੂੰ ਠੀਕ ਹੈ, ਧੰਨਵਾਦ ਕੋਟਲੀ ਸਾਹਿਬ। ਤਾਂ ਇਹ ਜਿਹੜਾ ਖਰੜਾ ਬਾਹਰ ਆਇਆ ਇਸ ਵੇਲੇ, ਜੋ ਖਰੜੇ ਦੀ ਕਾਪੀ ਹੈ, ਉਸ ਦੇ ਵਿੱਚ ਇਹ ਲਿਖਿਆ ਗਿਆ ਕਿ ਜਿਹੜੇ ਬਾਕੀ ਯੂਟੀਜ਼ ਨੇ, ਲਕਸ਼ਦੀਪ ਹੈ, ਦਮਨ ਦਿਊ ਹੈ, ਹੋਰ ਜਿਹੜੇ ਯੂਟੀਜ਼ ਨੇ, ਅੰਡੇਮਾਨ ਨਿਕੋਬਾਰ ਹੈ, ਉਹਨਾਂ ਦੀ ਤਰਜ਼ ਤੇ ਸਟੇਟਸ ਮਿਲੇਗਾ। ਚੰਡੀਗੜ੍ਹ ਪਹਿਲਾਂ ਹੀ ਆਲਰੇਡੀ ਯੂਟੀ ਹੈ, ਪਰ ਇਹ ਰਾਜਧਾਨੀ ਹੈ ਦੋ ਸੂਬਿਆਂ ਦੀ, ਪੰਜਾਬ ਦੀ ਤੇ ਹਰਿਆਣਾ ਦੀ। ਸੱਠ ਚਾਲੀ ਦੀ ਰੇਸ਼ੋ ਚੱਲਦੀ ਹੈ, ਸੱਠ ਪਰਸੈਂਟ ਕਿਉਂਕਿ ਵੱਡਾ ਹਿੱਸਾ ਪੰਜਾਬ ਦਾ, ਸੱਠ ਪਰਸੈਂਟ ਅਫਸਰ ਪੰਜਾਬ ਦੇ, ਚਾਲੀ ਪਰਸੈਂਟ ਅਫਸਰ ਹਰਿਆਣੇ ਦੇ। ਹਾਲਾਂਕਿ ਉਹਨੂੰ ਕੀ ਉਹਨੂੰ ਵੀ ਲੈ ਕੇ ਕਸ਼ਮਕਸ਼ ਚੱਲਦੀ ਰਹਿੰਦੀ ਹੈ। ਅੱਗੇ ਉਹਨਾਂ ਕੋਲੇ ਆਟੋਮੈਟਿਕਲੀ ਚੰਡੀਗੜ੍ਹ ਦੇ ਪ੍ਰਸ਼ਾਸਕ ਦਾ ਚਾਰਜ ਆ ਜਾਂਦਾ ਹੈ। ਹੁਣ ਕੀ ਸਵਾਲ ਇਹ ਹੈ ਕਿ ਕੀ ਇਹ ਸੋਧ ਲਾਗੂ ਹੋਣ ਤੋਂ ਬਾਅਦ ਕੀ ਸਿਰਫ ਐਡਮਿਨਿਸਟ੍ਰੇਟਰ ਦੀ ਪਾਵਰ ਜਿਹੜੀ ਹੈ ਉਹ ਪੰਜਾਬ ਕੋਲੋਂ ਚਲੀ ਜਾਏਗੀ, ਉੱਥੇ ਕੋਈ ਨਵਾਂ ਐਡਮਿਨਿਸਟ੍ਰੇਟਰ ਨਿਯੁਕਤ ਕੀਤਾ ਜਾਏਗਾ, ਜਾਂ ਫਿਰ ਜਿਹੜੀ ਸੱਠ ਚਾਲੀ ਦੀ ਰੇਸ਼ੋ ਇਸ ਵੇਲੇ ਦੋਨਾਂ ਸੂਬਿਆਂ ਦੀ ਚੱਲ ਰਹੀ ਹੈ ਕਿ ਉਸ ਦੇ ਵਿੱਚ ਵੀ ਕਿਸੇ ਤਰ੍ਹਾਂ ਦੇ ਬਦਲਾਵ ਹੋਣਗੇ? ਇਹ ਹਲੇ ਥੋੜੇ ਜਿਹੇ ਐਸੇ ਸਵਾਲ ਨੇ ਜਿਨ੍ਹਾਂ ਦੇ ਜਵਾਬ ਤਲਾਸ਼ਣ ਦੀ ਕੋਸ਼ਿਸ਼ ਅਗਲੇ ਦਿਨਾਂ 'ਚ ਰਹੇਗੀ। ਪਰ ਇੰਨੀ ਕੁ ਸੋਧ ਬਾਰੇ ਹੀ ਜਾਣਕਾਰੀ ਸਾਹਮਣੇ ਆਉਣ ਤੋਂ ਬਾਅਦ ਪੰਜਾਬ ਦੀਆਂ ਸਿਆਸੀ ਪਾਰਟੀਆਂ ਵੱਲੋਂ ਵਿਰੋਧ ਸ਼ੁਰੂ ਕਰ ਦਿੱਤਾ ਗਿਆ। ਸੁਖਬੀਰ ਬਾਦਲ ਨੇ ਟਵੀਟ ਕੀਤਾ ਹੈ, ਉਹਨਾਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਸੰਸਦ ਦੇ ਆਉਣ ਵਾਲੇ ਸਰਦਰੁੱਤ ਸੈਸ਼ਨ 'ਚ ਕੇਂਦਰ ਵੱਲੋਂ ਲਿਆਂਦੇ ਜਾ ਰਹੇ ਪ੍ਰਸਤਾਵਿਤ ਸੰਵਿਧਾਨ ਬਿੱਲ ਦਾ ਸਖਤ ਵਿਰੋਧ ਕਰੇਗਾ। ਇਹ ਸੋਧ ਪੰਜਾਬ ਦੇ ਹਿੱਤਾਂ ਦੇ ਵਿਰੁੱਧ ਹੈ ਤੇ ਚੰਡੀਗੜ੍ਹ ਨੂੰ ਸੂਬੇ 'ਚ ਤਬਦੀਲ ਕਰਨ ਸੰਬੰਧੀ ਪੰਜਾਬ ਨਾਲ ਕੀਤੇ ਗਏ ਸਾਰੇ ਵਾਅਦਿਆਂ ਤੋਂ ਭਾਰਤ ਸਰਕਾਰ ਨੂੰ ਮੁੱਕਰਨ ਦੇ ਬਰਾਬਰ ਹੈ। ਦਿੱਲੀ 'ਚ ਪਿਛਲੀਆਂ ਕਾਂਗਰਸ ਸਰਕਾਰਾਂ ਨੇ ਪੰਜਾਬ ਨਾਲ ਵਿਤਕਰਾ ਕੀਤਾ ਹੈ। ਇਹ ਗੱਲ ਸੁਖਬੀਰ ਬਾਦਲ ਵੱਲੋਂ ਆਪਣੀ ਸਟੇਟਮੈਂਟ ਦੇ ਵਿੱਚ ਕਹੀ ਗਈ ਹੈ।